ਪ੍ਰੇਮ 'ਚ ਪੈ ਜਾਏ, ਪੱਗ ਬੰਨ੍ਹਦਾ ਰੋਜ਼, ਨਹਾਉਣ ਲੱਗ ਜਾਂਦਾ ਹੈ, ਬਰੱਸ਼ ਦੋ ਦੋ ਵਾਰੀ ਕਰਦਾ ਹੈ, ਪਾਊਡਰ ਛਿੜਕਦਾ ਹੈ, ਸੋਹਣਾ ਬਣ ਬਣ ਰਹਿੰਦਾ ਹੈ। ਅਗਲੇ ਨੇ ਤੇ ਕੁਝ ਵੀ ਨਹੀਂ ਕਿਹਾ, ਪਰ ਤੇਰੀ ਤੇ ਜ਼ਿੰਦਗੀ ਸਵਰ ਗਈ, ਤੇਰਾ ਮੂੰਹ ਮੱਥਾ ਸਵਰ ਗਿਆ, ਤੇਰੇ ਕੱਪੜੇ ਸਾਫ਼ ਹੋਣ ਲੱਗ ਗਏ। ਸੁਣੋ ਗੱਲ, ਹਾਸੇ 'ਚ ਨਾ ਪਾਇਓ, ਗੱਲ ਸਮਝਿਓ। ਪ੍ਰੇਮ ਨੇ, ਅਗਲੇ ਨੇ ਤੇ ਤੈਨੂੰ ਕੋਈ ਕਮਿਟਮੈਂਟ ਨਹੀਂ ਕੀਤੀ ਤੇਰੇ ਨਾਲ, ਅਗਲੇ ਨੇ ਤੇ ਤੈਨੂੰ ਕਿਹਾ ਹੀ ਨਹੀਂ ਵੀ ਤੂੰ ਵਧੀਆ ਹੈ, ਪਰ ਤੇਰੇ ਪ੍ਰੇਮ ਨੇ ਕਿਹਨੂੰ ਸਵਾਰਿਆ? ਉਹਨੂੰ ਕਿ ਤੈਨੂੰ? ਤੈਨੂੰ। ਤੂੰ ਬਾਹਰੋਂ ਸਵਰ ਗਿਆ, ਬਾਹਰੋਂ ਸੋਹਣਾ ਸੋਹਣਾ ਬਣਨ ਲੱਗ ਗਿਆ। ਤਨ ਸਵਾਰਦਾ ਹੈ ਜਦੋਂ ਬੰਦਾ ਬਾਹਰੋਂ ਪ੍ਰੇਮ ਕਰਦਾ ਹੈ, ਜੋ ਗੁਰੂ ਨਾਲ ਪਿਆਰ ਕਰਦਾ ਹੈ, ਫਿਰ ਬੰਦਾ ਮਨ ਸਵਾਰਦਾ ਆਪਣਾ, ਉਹਨੂੰ ਪਸੰਦ ਆ ਜਾਂਦਾ। ਮੇਰੇ ਤੇ ਅੰਦਰ ਨਫ਼ਰਤ ਨਾ ਰਹਿ ਜੇ ਕਿਤੇ, ਜੈਲਸ ਨਾ ਰਹਿ ਜੇ ਕਿਤੇ, ਸਾੜਾ ਨਾ ਰਹਿ ਜੇ ਕਿਤੇ, ਬਦਲਾ ਨਾ ਰਹਿ ਜੇ ਕਿਤੇ, ਕਿਸੇ ਦੀ ਮਾੜੀ ਨਾ ਸੋਚਾਂ ਮੈਂ। ਇਹ ਮਨ ਸਵਰਦਾ ਹੈ, ਤੇ ਜਦੋਂ ਮਨ ਸਵਰਦਾ ਹੈ, ਤੂੰ ਬਾਹਰੋਂ ਸੋਹਣਾ ਲੱਗਦਾ ਹੈ, ਕੋਈ ਤੈਨੂੰ ਪਸੰਦ ਕਰ ਲੈਂਦਾ ਹੈ, ਕੋਈ ਤੇਰਾ ਹੋ ਜਾਂਦਾ ਹੈ, ਤੂੰ ਸੋਹਣਾ ਬੜਾ ਲੱਗਦਾ ਹੈ। ਤੇ ਜਦੋਂ ਮਨ ਸੋਹਣਾ ਹੋਵੇ, ਫਿਰ ਸਤਿਗੁਰ ਤੇਰੇ ਹੋ ਜਾਂਦੇ ਨੇ। ਤੇਰਾ ਮਨ ਇੰਨਾ ਸ਼ੁੱਧ ਸਾਫ਼। ਮਨ ਸ਼ੁੱਧ ਕਰੋ ਵੀਰੋ, ਸਾਫ਼ ਕਰੋ। ਪਰਸੋਂ ਅੰਮ੍ਰਿਤ ਦਾ ਬਾਟਾ ਤਿਆਰ ਹੋਣਾ ਹੈ। ਇੱਕ ਘੁੱਟ ਪੀ ਕੇ ਤੇਰੇ ਬਾਟੇ ਚੋਂ ਪ੍ਰੇਮ ਵਾਲਾ, ਘੂਰ ਘੂਰ ਮੌਤ ਨੂੰ ਡਰਾਵੇ ਤੇਰਾ ਖਾਲਸਾ। ਅੰਮ੍ਰਿਤ ਪੀਓ, ਪ੍ਰੇਮ ਪੀਓ, ਪ੍ਰੇਮ। ਘੁੱਟ ਅੰਦਰ ਜਾਏ, ਪ੍ਰੇਮ ਜਾਏ। ਸਤਿਗੁਰਾਂ ਦਾ ਐਸਾ ਪ੍ਰੇਮ ਮਨ ਵਿੱਚ ਪਾਓ, ਉਹ ਟੁੱਟੇ ਨਾ ਫਿਰ। ਪ੍ਰੇਮ ਬਣਾ ਲੈਣਾ ਆਪਣੇ ਮਨ 'ਚ, ਐਸਾ ਪਿਆਰ ਬਣਾਣਾ ਵੀ ਕੋਈ ਮੁੜ ਕੇ ਤੋੜ ਨਾ ਸਕੇ। ਇਸ ਕਰਕੇ ਕੱਲ ਦਾ diwan ਪਰਸੋਂ ਦਾ, ਪਰਸੋਂ ਅੰਮ੍ਰਿਤ ਦਾ ਬਾਟਾ ਤਿਆਰ ਹੋ ਰਿਹਾ ਸ਼ਾਮ ਨੂੰ। ਵੱਧ ਤੋਂ ਵੱਧ ਵੀਰ ਭੈਣਾਂ, ਭਰਾਵੋ, ਕਈਆਂ ਅੰਦਰ ਬੀਜ ਹੈਗਾ, ਸੁੱਕ ਗਿਆ ਹੈ, ਫਿਰ ਉਹਨੂੰ ਪਾਣੀ ਦੁਬਾਰਾ ਪਾਉਣਾ ਪਏਗਾ। ਬੜੇ ਅੰਦਰ ਆਪਾਂ ਸਾਰੇ ਹੀ ਪ੍ਰੇਮੀ ਬਣ ਕੇ ਕਦੇ ਨਾ ਕਦੇ ਤੇ ਪ੍ਰੇਮ ਹੁਲਾਰਾ ਮਾਰਦਾ ਹੀ ਹੈ। ਸਿੱਖ ਵੀ ਜਿਹੜਾ ਬਣਦਾ ਨਾ, ਕਿਸੇ ਨਾ ਕਿਸੇ ਵੈਰਾਗ ਲੱਗਦਾ ਸਾਰਿਆਂ ਨੂੰ। ਆ ਜਿੰਨੇ ਕਈ ਨਿਤਨੇਮ ਛੱਡ ਕੇ, ਬਾਣੀ ਛੱਡ ਕੇ, ਗੁਰਦੁਆਰੇ ਜਾਣਾ ਛੱਡ ਕੇ, ਕਦੇ ਵੈਰਾਗ ਲੱਗਿਆ ਸੀ ਇਹਨਾਂ ਨੂੰ। ਵੈਰਾਗ ਲੱਗਦਾ ਹੈ, ਵੈਰਾਗ ਹੀ ਲੱਗਦਾ। ਢੋਲਕੀ ਵਜਾ ਰਿਹਾ, ਵੈਰਾਗ ਲੱਗ ਰਿਹਾ, ਕੋਈ ਚਿਮਟਾ ਵਜਾ ਰਿਹਾ, ਕਦੇ ਵੈਰਾਗੀ ਹੋਏ ਸੀ ਮਨ, ਰੋਏ, ਵੈਰਾਗ ਹੋਇਆ, ਮਗਰ ਹੀ ਭੱਜ ਲਏ। ਅਸੀਂ ਇੱਥੇ ਬੈਠੇ ਆ, ਮਨ ਵੈਰਾਗੀ ਹੋਇਆ, ਤਾਂ ਹੀ ਇਸ ਲਾਈਨ 'ਚ ਆਏ ਆ ਨਾ। ਕਦੇ ਨਾ ਕਦੇ, ਕਦੇ ਨਾ ਕਦੇ ਕੋਈ ਖਿੱਚ ਪਈ ਤੇ ਤੁਰ ਪਏ ਇੱਧਰ ਨੂੰ। ਤੇ ਉਹ ਵੈਰਾਗ ਹੈ ਜਿਹੜਾ, ਉਹ ਫੇਰ ਹਰਾ ਹੋ ਜਾਂਦਾ ਜੀ। ਜਾਂਦਾ ਥੋੜਾ ਕਿਤੇ, ਅੰਦਰ ਹੀ ਪਿਆ, ਉਹ ਕਿਹੜਾ ਬਾਹਰ ਹੈ ਕਿਤੇ, ਅੰਦਰ ਹੀ ਹੈ, ਫੇਰ ਹਰਾ ਹੋ ਜਾਣਾ ਉਹਨੇ। ਮਾੜਾ ਜਿਹਾ ਪਾਣੀ ਪਵੇ ਸਹੀ, ਫੇਰ ਲੱਗ ਜਾਂਦਾ। ਤੁਹਾਨੂੰ ਮੇਰੀ ਬੇਨਤੀ ਹੈ ਭੈਣਾਂ ਨੂੰ, ਵੀਰਾਂ ਨੂੰ, ਕਿ ਆਓ ਆਪਾਂ ਹੁਣ ਜਵਾਨੀਆਂ ਵੇਖ ਲਈਆਂ ਕਈਆਂ ਨੇ, ਘੁੰਮ ਫਿਰ ਲਿਆ ਬਥੇਰਾ, ਕੁਝ ਖਾ ਪੀ ਲਿਆ, ਹੁਣ ਆਓ ਆਪਾਂ ਲੱਗੀਏ। ਨੌਜਵਾਨ ਲੱਗ ਜਾਣ, ਰੀਸ ਹੀ ਕੋਈ ਨਹੀਂ, ਜਵਾਨੀ ਹੀ ਇੱਧਰ ਲਾ ਦਿਓ। ਤੇ ਜਿਹੜੇ ਨੌਜਵਾਨ ਨੇ, ਬੱਚੇ ਨੇ, ਪਿਆਰ ਮਨ 'ਚ ਰੱਖੋ। ਤੇ ਜਿੰਨੇ ਹੀ ਬਸ ਤੁਸੀਂ 30, 35, 40 ਵਿਆਹੇ ਗਏ, ਦੋ ਚਾਰ ਬੱਚੇ ਨਿਆਣਿਆਂ ਨੂੰ ਇੱਧਰ ਨੂੰ ਬਸ ਹੋ ਗਿਆ। ਹੁਣ ਫਿਰ ਆਓ ਆਪਾਂ ਸਿੱਖੀ ਵਾਲੇ ਪਾਸੇ ਨੂੰ, ਸਤਿਗੁਰ ਨਾਲ ਪਿਆਰ ਕਰੀਏ। ਗੁਰਦੁਆਰਾ ਬਾਬਾ ਜੋਰਾਵਰ, ਨਾਮ ਵੇਖੋ ਗੁਰਦੁਆਰਾ ਸਾਹਿਬ ਦਾ, ਜਿੱਥੇ ਅੰਮ੍ਰਿਤ ਦਾ ਬਾਟਾ ਤਿਆਰ ਹੋਣਾ ਹੈ, ਗੁਰਦੁਆਰਾ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ, ਨੇੜੇ ਟੈਲੀਫੋਨ ਐਕਸਚੇਂਜ। ਇਹ ਗੁਰਦੁਆਰਾ ਸਾਹਿਬ ਚ ਅੰਮ੍ਰਿਤ ਦਾ ਬਾਟਾ ਪਰਸੋਂ ਤਿਆਰ ਹੋਣਾ ਹੈ, ਜਿੱਥੇ ਸਾਹਿਬਜ਼ਾਦਿਆਂ ਦੇ ਭਰਾ ਬਣ ਜਾਣਾ ਸੀ ਅਜੀਤ ਸਿੰਘ, ਜੁਝਾਰ ਸਿੰਘ, ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ, ਉਹਨਾਂ ਦੇ ਅਸੀਂ ਭਰਾ ਬਣ ਜਾਣਾ ਹੈ। ਜਦੋਂ ਅਸੀਂ ਅੰਮ੍ਰਿਤ ਛਕ ਲੈਂਦੇ ਹਾਂ, ਸਿੰਘ ਸਜ ਜਾਂਦੇ ਹਾਂ, ਅੰਮ੍ਰਿਤ ਪਾਣੀ ਵਿੱਚ ਪਤਾਸੇ ਪਾ ਲਏ, ਬਾਣੀ ਪੜ੍ਹ ਲਈ, ਇੱਥੇ ਤੱਕ ਗੱਲ ਸੀਮਤ ਨਾ ਰੱਖਿਓ। ਐ ਅੰਦਰ ਜਾਵੇ ਤੇ ਐ ਮੰਨੀਂ ਵੀ ਮੈਂ ਪ੍ਰੇਮ ਮੈਂ ਗੁਰੂ ਸਾਹਿਬ ਦਾ ਅੰਦਰ ਲੈ ਚੱਲਿਆ, ਪ੍ਰੇਮ ਦਾ ਪਿਆਲਾ ਪੀਣ ਲੱਗਿਆ ਮੈਂ। ਉਹ ਅੰਮ੍ਰਿਤ ਉਹੀ ਬਣ ਜੂ ਜੋ ਸਮਝੇਗਾ। ਅੰਮ੍ਰਿਤ ਨੂੰ ਪਾਣੀ ਸਮਝ ਲੈ, ਪਾਣੀ ਹੈ। ਅੰਮ੍ਰਿਤ ਨੂੰ ਪਤਾਸਿਆਂ ਦਾ ਪਾਣੀ ਸਮਝ ਲੈ, ਪਾਣੀ ਹੈ। ਤੂੰ ਮੰਨ ਲੈ ਵੀ ਇਹ ਗੁਰੂ ਸਾਹਿਬ ਦਾ ਪ੍ਰੇਮ ਹੈ ਤੇ ਮੈਨੂੰ ਸ਼ੁੱਧ ਕਰ ਦੂ, ਤੇਰੇ ਲਈ ਉਹੀ ਬਣ ਜੂ। ਤੇਰੇ ਮੰਨਣ ਤੇ ਹੈ, ਤੂੰ ਕੀ ਮੰਨਦਾ, ਵੈਲਿਊ ਤੂੰ ਪਾਉਣੀ ਹੈ। ਸੁਣੋ ਵੀਰੋ, ਅੰਮ੍ਰਿਤ ਸੇਮ ਹੀ ਹੈ, ਵੈਲਿਊ ਤੁਸੀਂ ਦੇਣੀ ਹੈ, ਉਹਨੂੰ ਕੀ ਸਮਝ ਕੇ ਪੀਣ ਲੱਗੇ, ਕੀ ਸਮਝ ਕੇ ਪੀਂਦੇ, ਇਹ ਤੇ ਤੁਹਾਡੇ ਤੇ ਡਿਪੈਂਡ ਕਰਦਾ ਹੈ। ਕੀ ਮੰਨਦੇ ਹੋ ਅੰਮ੍ਰਿਤ ਨੂੰ? ਪ੍ਰੇਮ ਮੰਨੋ, ਸਤਿਗੁਰਾਂ ਦਾ ਪਿਆਰ ਮੰਨ ਕੇ ਪੀ ਜਾਓ, ਬਸ ਫਿਰ ਗੱਲ ਬਣ ਗਈ, ਫਿਰ ਤੇ ਜ਼ਿੰਦਗੀ ਸਵਰ ਗਈ। ਫਿਰ ਪਾਠ ਕਰਦੇ ਆ ਤੇਰੇ ਪਿਆਰ 'ਚ ਕਰਦੇ ਆ, ਬਾਣੀ ਪੜ੍ਹਦੇ ਆ ਤੇਰੇ ਪਿਆਰ 'ਚ ਕਰਦੇ ਆ, ਗੁਰਦੁਆਰੇ ਜਾਂਦੇ ਆ ਤੇਰੇ ਪਿਆਰ 'ਚ ਜਾਂਦੇ ਆ, ਜੇ ਕਿਰਪਾਨ ਪਾਈ ਹੈ ਤੇਰੇ ਪਿਆਰ ਦੀ ਨਿਸ਼ਾਨੀ ਪਾਈ ਹੈ। ਇਹ ਪਿਆਰ ਹੈ ਸਾਡਾ, ਇਹ ਪਿਆਰ ਦੀ ਨਿਸ਼ਾਨੀ ਬਣਾਓ ਇਹਨੂੰ। ਵੱਢਾਂਗੇ ਇਹਦੇ ਨਾਲ, ਮਾਰਾਂਗੇ, ਮੈਂ ਤੇ ਜ਼ਿੰਦਗੀ 'ਚ ਕਦੇ ਨਹੀਂ ਕਿਸੇ ਦੇ ਮਾਰੀ। ਆ ਮੇਰੇ ਹੱਥ 'ਚ ਸ੍ਰੀ ਸਾਹਿਬ ਹੈ, ਮੈਨੂੰ 30 ਸਾਲ ਹੋ ਗਏ ਪਾਈ ਨੂੰ, 32 ਸਾਲ, ਨਾ ਕਿਸੇ ਨੂੰ ਵੱਢਿਆ, ਨਾ ਕਿਸੇ ਨੂੰ ਮਾਰਿਆ, ਨਾ ਕੱਢ ਕੇ ਕਿਸੇ ਨੂੰ ਵਿਖਾਈ, ਨਾ ਕਿਸੇ ਨੂੰ ਜ਼ਿੰਦਗੀ 'ਚ ਡਰਾਇਆ। ਪਾ ਕੇ ਹਰ ਵੇਲੇ ਰੱਖੀ, ਇੱਕ ਦੀਆਂ ਵੀ ਦੋ ਪਾ ਕੇ ਰੱਖਦਾ, ਇੱਕ ਥੱਲਿਓਂ ਦੀ, ਇੱਕ ਉੱਤੋਂ ਦੀ, ਦੋ ਪਾ ਕੇ ਰੱਖਦਾ। ਜ਼ਿੰਦਗੀ 'ਚ 30 ਸਾਲ ਹੋ ਗਏ, ਮੈਂ ਤੇ ਨਹੀਂ ਲਾਹੀ। ਤੇ ਮੈਂ ਮੰਨਦਾ ਹੁੰਦਾ ਮੇਰੇ ਸਤਿਗੁਰੂ ਦੇ ਪਿਆਰ ਦੀ ਨਿਸ਼ਾਨੀ ਹੈ ਬਸ। ਤੇ ਜਿੱਦੇ ਮੈਂ ਮਰਿਆ ਹੋਇਆ, ਉਹਦੇ ਵੀ ਮੇਰੇ ਕੋਲੇ ਪਈ ਹੋਊ, ਤੇ ਜਿੱਦੇ ਫੁੱਲ ਚੁਗਣਗੇ, ਉਹਦੇ ਵੀ ਵਿੱਚੋਂ ਨਿਕਲੂ। ਸਾਡੀ ਇਹ ਕਿਰਪਾਨ ਸਾਡਿਆਂ ਫੁੱਲਾਂ ਚੋਂ ਨਿਕਲੂ। ਸੁਣੋ ਬਈ ਗੁਰਮੁਖੋ, ਇਹ ਸਾਡੀ ਕਿਰਪਾਨ ਸਾਡਿਆਂ ਫੁੱਲਾਂ ਚੋਂ ਨਿਕਲੂ। ਉਦੋਂ ਪਹਿਲਾਂ ਇਹ ਪਾ ਕੇ ਰੱਖਾਂਗੇ, ਇਹ ਪਿਆਰ ਦੀ ਨਿਸ਼ਾਨੀ ਹੈ, ਬਸ ਨਿਸ਼ਾਨੀ ਹੈ। ਇਹ ਵੱਡੀ ਹੈ, ਛੋਟੀ ਹੈ, ਇਸ ਗੱਲ ਦੀ ਗੱਲ ਨਹੀਂ। ਗੱਲ ਇਹ ਹੈ ਕਿ ਅਸੀਂ ਪਿਆਰ ਕਰਦੇ ਹਾਂ ਬਸ। ਮੇਰੇ ਸਤਿਗੁਰ ਦੀ ਨਿਸ਼ਾਨੀ ਹੈ, ਮੈਂ ਪਾਈ ਹੈ। ਇਹ ਮੇਰਾ ਮੰਨਣਾ ਹੈ, ਕਿਰਪਾਨ ਨੂੰ ਕੀ ਮੰਨਦਾ ਤੂੰ? ਮੈਂ ਪਿਆਰ ਦੀ ਨਿਸ਼ਾਨੀ ਮੰਨਦਾ, ਤੂੰ ਜੋ ਮਰਜ਼ੀ ਮੰਨ ਲੈ। ਤੁਹਾਡੇ ਮੰਨਣ ਤੇ ਹੈ, ਤੁਸੀਂ ਕੀ ਮੰਨਦੇ ਹੋ ਅੰਮ੍ਰਿਤ ਨੂੰ, ਕੀ ਮੰਨਦੇ ਹੋ ਕਕਾਰਾਂ ਨੂੰ।
ਬਾਣੇ ਨੂੰ ਕੀ ਮੰਨਦੇ ਹੋ, ਬਾਣੀ ਨੂੰ ਕੀ ਮੰਨਦੇ ਹੋ, ਤੁਹਾਡੇ ਤੇ ਹੈ, ਆਪਣੇ ਆਪਣੇ ਤੇ ਹੁੰਦਾ ਬੰਦੇ ਦੇ ਉੱਤੇ। ਇਸ ਕਰਕੇ ਆਪਾਂ ਸਾਰੇ ਪ੍ਰੇਮ ਕਰਨਾ ਹੈ। ਪਰ ਖੂਨਦਾਨ ਕੈਂਪ ਲੱਗਣਾ ਹੈ, ਕਿੰਨੇ ਦਿਨ ਖੂਨਦਾਨ ਕੈਂਪ ਲੱਗਣਾ ਜੀ। ਜਿਨ੍ਹਾਂ ਕੋਲੇ ਬਲੱਡ ਬਾਹਲਾ ਹੀ ਉਬਲਦਾ ਜਿਨ੍ਹਾਂ ਦਾ, ਉੱਥੇ ਜ਼ਰੂਰ ਦਾਨ ਕਰ ਦੇਣ। ਕਈਆਂ ਨੂੰ ਉਬਾਲੇ ਮਾਰਦਾ ਨਾ ਵੀ ਚੱਕ ਦਿਆਂਗੇ ਫੱਟੇ, ਫੜ ਦਿਆਂਗੇ ਮਾਰ। ਆ ਜਿਨ੍ਹਾਂ ਦੇ ਬਾਹਲਾ ਉਬਾਲੇ ਮਾਰਦਾ, ਦੋ ਚਾਰ ਬੋਤਲਾਂ ਕਢਾ ਦਿਓ ਯਾਰ, ਕਿਸੇ ਦੀ ਜਾਨ ਬਚ ਜੂ।